ਚੁਣੇ ਗਏ ਹੋ, ਕਿੰਨੇ ਕਿੱਥੋਂ ਕਿੱਥੋਂ ਜਿਹੜੇ ਬੰਦੇ ਆਏ ਨੇ ਜਾਂ ਕਿੱਥੋਂ ਕਿੱਥੋਂ ਜਿਹੜਾ ਲੋਕਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਤੁਹਾਡੀ ਚੇਅਰਮੈਨੀ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਐਮਪੀ ਮੀਤ ਹੇਅਰ ਜੀ ਤੇ ਦੋਨੇ ਸਾਡੇ ਐਮਐਲਏ ਲਾਭ ਬਾਈ, ਕੁਲਵੰਤ ਪੰਡੋਰੀ ਤੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਮੈਨੂੰ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਤੇ ਪਲੈਨਿੰਗ ਬੋਰਡ ਦੀ ਚੇਅਰਮੈਨੀ ਦਿੱਤੀ। ਮੈਂ ਪੂਰਾ ਯਕੀਨ ਦਿਵਾਉਣਾ, ਮੈਂ ਆਪਦੀ ਇਮਾਨਦਾਰੀ ਤੇ ਤਨਦੇਹੀ ਨਾਲ ਆਪਦੀ ਜ਼ਿੰਮੇਵਾਰੀ ਨਿਭਾਵਾਂਗਾ।
ਇਸ ਤੋਂ ਪਹਿਲਾਂ ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਲਾਇਆ ਗਿਆ ਸੀ। ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਜਿਹੜਾ ਹੈ ਉਹ ਕੁਝ ਲੋਕਾਂ ਨੇ ਇਤਰਾਜ਼ ਵੀ ਕੀਤੇ ਸੀ ਤੁਹਾਡੇ ਪਾਰਟੀ ਵਰਕਰਾਂ ਨੇ ਵੀ ਦੋ ਦੋ ਚੇਅਰਮੈਨੀਆਂ ਦਿੱਤੀਆਂ।
ਹਾਂ, ਮੈਂ ਇਹਦੇ 'ਚ ਕਲੀਅਰ ਕਰ ਦੇਣਾ, ਅੱਜ ਤੁਸੀਂ ਵਧੀਆ ਸਵਾਲ ਕਰਿਆ। ਮਾਰਕੀਟ ਕਮੇਟੀ ਦਾ ਮੈਂ ਚੇਅਰਮੈਨ ਸੀ। ਚੇਅਰਮੈਨ ਲੱਗਣ ਤੋਂ ਬਾਅਦ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਲਾਤਾ। ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਲੱਗੇ ਆ, ਸਾਰਿਆਂ ਨੂੰ ਹੀ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਗਿਆ। ਮੈਂ ਇੱਧਰ ਸਾਈਨ ਕਰਨ ਤੋਂ ਪਹਿਲਾਂ ਉੱਧਰ ਅਸਤੀਫਾ ਦੇਤਾ ਮਾਰਕੀਟ ਕਮੇਟੀ ਤੋਂ। ਉੱਧਰ ਮੇਰਾ ਕੋਈ ਵੀ ਭਰਾ ਆ ਕੇ ਚੇਅਰਮੈਨੀ ਤੇ ਸਾਡੇ ਵਰਕਰਾਂ ਚੋਂ ਬੈਠ ਸਕਦਾ। ਹਾਂਜੀ,
ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਕਿਸ ਤਰ੍ਹਾਂ ਦਾ ਕੋਈ ਪਾਇਆ ਜਾ ਰਿਹਾ ਹੈ?
ਮਾਹੌਲ ਤਾਂ ਤੁਸੀਂ ਦੇਖ ਹੀ ਰਹੇ ਹੋ, ਜਿਹੜੀ ਆਪਣੇ ਸਾਰੇ ਜ਼ਿਲ੍ਹੇ ਦੇ ਬਠਿੰਡੇ ਤੋਂ ਸਾਰੇ ਹੀ, ਜਿੱਥੇ ਮੇਰਾ ਪਿਆਰ ਆ ਪੂਰੇ ਪੰਜਾਬ 'ਚ ਸਾਰੇ ਵਰਕਰ ਪਹੁੰਚੇ ਆ। ਬਾਈ ਮੀਤ ਦਾ ਹੁਣ ਫੋਨ ਆਇਆ, ਉਹ ਆ ਸੰਗਰੂਰ ਆ ਗਏ ਨੇ, ਚੰਡੀਗੜ੍ਹ ਸੀਗੇ, 10-20 ਮਿੰਟ 'ਚ ਆ ਜਾਣਗੇ। ਲਾਭ ਸਿੰਘ ਜੀ ਵੀ ਆ ਰਹੇ ਨੇ, ਕੁਲਵੰਤ ਸਿੰਘ ਜੀ ਆ ਰਹੇ ਨੇ ਤੇ ਸਾਰੇ ਆਪਣੇ ਸਟੇਟ ਦੇ ਚੇਅਰਮੈਨ ਵਰਸਟ ਜੀ ਹੋ ਗਏ, ਜੀਦਾ ਸਾਹਿਬ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਜ਼ਿਲ੍ਹਾ ਪ੍ਰਧਾਨ ਉਹ ਆ ਕੇ ਵਧਾਈ ਦੇ ਕੇ ਗਏ ਨੇ।
ਭੰਗੂ ਸਾਹਿਬ, ਤੁਸੀਂ ਇਹ ਅੱਜ ਤਾਜਪੋਸ਼ੀ ਦਾ ਜਿਹੜਾ ਸਮਾਗਮ ਸੀ, ਇਹਨਾਂ ਸਾਜਰੇ ਕਿਉਂ ਰੱਖਿਆ ਜੀ 9 ਵਜੇ?
ਇਹ ਜਿਹੜਾ ਹੈਗਾ ਸਾਜਰੇ ਵਾਲਾ ਨਾ, ਬਾਈ ਮੀਤ ਨੂੰ ਪਹਿਲਾਂ ਕੋਈ ਕੰਮ ਸੀਗਾ, ਉਹਨਾਂ ਨੇ ਜਾਣਾ ਸੀ, ਫਿਰ ਉਹ ਚਲੋ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਪ੍ਰੋਗਰਾਮ ਸਹੀ ਉਸ ਤੇ ਕਰ ਲਈਏ। ਉਹ ਰਸਤੇ ਚੱਲੇ ਹੋਏ ਆ, ਥੋੜੀ ਜਿਹੀ ਦੇਰ ਸਵੇਰ ਹੋ ਜਾਂਦੀ ਆ। ਮੈਂ ਮੀਡੀਆ ਤੋਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦਾ।
ਤੁਸੀਂ ਮੀਡੀਆ ਤੋਂ ਸਰ, ਕਈ ਪੰਜਾਬ ਦੇ ਚੇਅਰਮੈਨ ਆ, ਤੁਸੀਂ 9 ਵਜੇ ਇੱਥੇ ਬੁਲਾ ਲਏ ਸੀ, ਉਹ ਚਲੇ ਗਏ।
ਹਰਚੰਦ ਸਿੰਘ ਬਰਸਟ ਵੀ ਆ ਕੇ ਚਲੇ ਗਏ।
ਨਹੀਂ, 9 ਵਜੇ ਤਾਂ ਨਹੀਂ, 9:30 ਵਜੇ ਆਏ ਸੀ। ਕੋਈ ਗੱਲ ਨਹੀਂ, ਮਿਲ ਕੇ ਗਏ ਆ।
ਤੁਸੀਂ ਤਾਜਪੋਸ਼ੀ ਕਰ ਲਈ ਜਾਂ ਕਰਨੀ ਹੈ ਜੀ ਹਲੇ?
ਐਮਪੀ ਸਾਹਿਬ ਦੀ ਵੇਟ ਕਰ ਰਹੇ ਆ, ਥੋੜੀ 20 ਮਿੰਟਾਂ ਚੋਂ ਆ ਜਾਣਾ।
ਜਿਹੜੀ ਤੁਹਾਡੀ ਤਾਜਪੋਸ਼ੀ ਹੈ ਉਹ ਮੈਂਬਰ ਪਾਰਲੀਮੈਂਟ ਕਰਾਉਣਗੇ ਅੱਜ।
ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਹਾਂ,
ਓਕੇ, ਜਿਹੜੇ ਵਰਸ਼ਟ ਵਰਗੇ ਇਸ ਤੋਂ ਪਹਿਲਾਂ ਚਲੇ ਗਏ ਸਰ, ਉਹ ਫਿਰ?
ਉਹ ਵੀ ਪਿਆਰ ਦੇ ਕੇ ਗਏ ਨੇ, ਪਿਆਰ ਦੇ ਕੇ ਗਏ ਨੇ ਤੇ ਪਿਆਰ ਵੰਡਦੇ ਆ।
ਅੱਛਾ, ਉਹ ਇਕੱਲਾ ਵਧਾਈ ਦੇਣਾ ਹੈ। ਸਰ, ਜਿਹੜਾ ਤੁਸੀਂ ਅਸਤੀਫਾ ਦਿੱਤਾ ਹੈਗਾ, ਇਹ ਪਾਰਟੀ ਨੇ ਤੁਹਾਥੋਂ ਦਵਾਇਆ ਗਿਆ ਪ੍ਰੈਸ਼ਰਾਈਜ਼ ਕਰਕੇ ਜਾਂ ਤੁਸੀਂ ਆਪਦੇ ਪੱਧਰ ਤੇ ਦੇਤਾ?
ਯਾਦਵਿੰਦਰ ਜੀ, ਤੁਸੀਂ ਸਿਆਣੇ ਬੰਦੇ ਹੋ, ਕੋਈ ਵੀ ਬੰਦਾ ਸਰਕਾਰੀ ਤਨਖਾਹਾਂ ਦੋ ਲੈ ਹੀ ਨਹੀਂ ਸਕਦਾ।
ਜੀ। ਜੀ।
ਜਦੋਂ ਤੁਸੀਂ ਅਗਲੀ ਸਰਕਾਰੀ ਅਹੁਦਾ ਜੁਆਇਨ ਕਰ ਲੈਣੇ ਹੋ, ਪਾਰਟੀ ਦੇ ਅਹੁਦੇ ਤੁਸੀਂ ਦੋ ਰੱਖ ਸਕਦੇ ਹੋ।
ਜੀ।
ਵੈਸੇ ਤਾਂ ਉਹ ਵੀ ਨਹੀਂ ਰੱਖ ਸਕਦੇ, ਇੱਕ ਨਹੀਂ ਰੱਖਣੇ ਚਾਹੀਦੇ ਹਨਾ, ਕਿਸੇ ਹੋਰ ਭਰਾ ਨੂੰ ਮੌਕਾ ਮਿਲਣਾ ਚਾਹੀਦਾ। ਮੈਂ ਖੁਦ ਹੀ ਉਦੋਂ ਅਸਤੀਫਾ ਦਿੱਤਾ ਤਾਂ ਕਿ ਆਪਣਾ ਕੋਈ ਵੀ ਆਪਣਾ
ਤੁਸੀਂ ਆਪਦੀ ਥਾਂ ਤੇ ਉੱਥੇ ਜਿਹਨੂੰ ਚੇਅਰਮੈਨ ਕਰੋਗੇ ਉਹਨੂੰ ਕੋਈ ਰਿਕਮੈਂਡ ਕਰਦੇ ਹੋ ਕਿਸੇ ਦਾ ਨਾਮ ਜਾਂ?
ਉਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਜੀ।
ਯੋਜਨਾਵਾਂ ਬੋਰਡ ਦਾ ਤੁਸੀਂ ਐਡਾ ਅਹੁਦਾ ਸਾਂਭਣ ਜਾ ਰਹੇ ਹੋ, ਜਿਹੜਾ ਇੱਕ ਬਹੁਤ ਵੱਡਾ ਇੱਕ ਅਹਿਮ ਅਹੁਦਾ ਹੈ।
ਹਾਂਜੀ ਹਾਂਜੀ।
ਕਿਹੋ ਜਿਹੀਆਂ ਯੋਜਨਾਵਾਂ ਨੂੰ ਲੈ ਕੇ ਜਿਹੜਾ ਸ਼ਹਿਰ ਦੇ ਵਿੱਚ ਜਾਂ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਏ ਨੂੰ 4 ਸਾਲ ਹੋ ਗਏ, ਲਗਭਗ ਸਾਰੇ ਕੰਮ ਹੋ ਗਏ ਨੇ, ਪਰ ਫਿਰ ਵੀ ਸਾਰੇ ਨਹੀਂ ਹੁੰਦੇ ਹੁੰਦੇ, ਰਹਿ ਜਾਂਦੇ ਆ। ਜਿਵੇਂ ਮਾਨ ਸਾਹਿਬ ਨੇ ਕਿਹਾ ਸੀ ਕਿ ਸਰਕਾਰ ਸਾਡੀ ਪਿੰਡਾਂ ਚੋਂ, ਲੋਕਾਂ ਚੋਂ, ਸਾਡੇ ਵਰਕਰਾਂ ਤੋਂ ਪੁੱਛ ਕੇ ਚੱਲੂਗੀ। ਮੈਂ ਵੀ ਉਦਾਂ ਹੀ ਹਜੇ ਮੈਂ ਅਹੁਦਾ ਸੰਭਾਲਿਆ, ਜਿਵੇਂ ਸਾਡੇ ਸ਼ਹਿਰ ਦੀ, ਜ਼ਿਲ੍ਹੇ ਦੀ, ਮੇਰੇ ਭਰਾ ਸਾਰੇ ਖੜੇ ਆ, ਇਹ ਕੋਈ ਮੰਗ ਰੱਖਣਗੇ, ਉਵੇਂ ਡਿਸਟ੍ਰਿਕਟ ਪਲੈਨਿੰਗ ਬੋਰਡ ਦੀ ਕਮੇਟੀ ਨੂੰ ਚੇਅਰ ਕਰਕੇ ਸ਼ਹਿਰ ਲਈ ਕੁਛ ਨਾ ਕੁਛ ਵਧੀਆ ਪਲੈਨਿੰਗ ਕਰਕੇ ਕਰਾਂਗੇ ਸਾਰੇ ਜ਼ਿਲ੍ਹੇ ਲਈ।
ਵੈਸੇ ਭਾਜਪਾ ਇਸ ਚੇਅਰਮੈਨੀ ਦੇ ਲਈ ਕੋਈ ਬੜਾ ਭਾਜਪਾ ਦਾ ਇੱਕ ਵੱਡਾ ਕੱਦਾਵਰ ਆਗੂ ਵੀ ਸ਼ਾਮਲ ਹੋਇਆ ਸੀ, ਬਟ ਉਹ ਇਸ ਚੀਜ਼ ਦੇ ਵਿੱਚ ਵੀ ਰੋਸ 'ਚ ਬੈਠੇ ਨੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹ ਤਾਂ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਭਰਾ ਨੇ ਵਧਾਈਆਂ ਦੇ ਕੇ ਗਏ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਅਫਵਾਹਾਂ ਨੇ। ਸਭ ਨੂੰ ਮਾਨ ਸਨਮਾਨ ਦਿੱਤਾ ਗਿਆ। ਤੇ ਮੈਂ ਥੋੜਾ ਜਿਹਾ ਹੋਰ, ਜਿਵੇਂ ਇਲੈਕਸ਼ਨ ਹੋਈ ਆ ਉੱਥੇ ਆਪਣਾ ਤਰਨਤਾਰਨ ਇਲੈਕਸ਼ਨ ਹੋਈ ਆ, ਉੱਥੇ ਕਾਂਗਰਸ ਵੀ ਰੇਸ ਚੋਂ ਬਾਹਰ ਹੋ ਗਈ ਤੇ ਜਿਹੜਾ ਹੈਗਾ ਸੀਗਾ ਅੰਮ੍ਰਿਤਪਾਲ ਵਾਲਾ ਜਾਂ ਹੋਰ ਜਿਹੜੀ ਧਿਰ ਉੱਠ ਰਹੀ ਸੀ, ਉਹ ਵੀ ਲੋਕਾਂ ਨੇ ਨਕਾਰਤੀ ਆ।
ਓਕੇ ਓਕੇ ਭਰਾ, ਬੋਲੋ ਬੋਲੋ। ਤਰਨ ਤਾਰਨ।
2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦੁਬਾਰਾ ਮੋਹਰ ਲਾਤੀ ਆ ਤੇ ਸਾਰਿਆਂ ਦੇ ਸਾਥ ਨਾਲ, ਲੋਕਾਂ ਦੇ ਸਾਥ ਨਾਲ ਦੁਬਾਰੇ ਫੇਰ ਸਰਕਾਰ ਬਣੂ।
2027 ਚ ਤੁਸੀਂ ਐਜ਼ ਏ ਐਮਐਲਏ the ticket ਦਾ ਦਾਅਵਾ ਕਰੋਗੇ ਜੀ ਕਿ ਨਹੀਂ?
ਮੈਂ ਜਿਹੜੇ ਮੈਨੂੰ ਅਹੁਦੇ ਮਿਲ ਗਏ, ਮੈਂ ਇੱਥੇ ਸੰਤੁਸ਼ਟ ਹਾਂ। ਮੈਨੂੰ ਇਹਨਾਂ ਦਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿਓ।